ਜਿਹੜਾ ਮੇਰਾ ਸਾਜਨ ਹੈ, ਜਿਹੜਾ ਮੇਰਾ ਪਰਮੇਸ਼ਰ ਹੈ, ਮਾਲਕ ਹੈ, ਆਖਣ ਲੱਗੇ ਵੀ ਉਹ ਲੋੜੀਂਦੜਾ ਹੈ। ਇਦਾਂ ਸਮਝੀਏ ਵੀ ਸਾਡੇ ਜੀਵਨ ਵਿੱਚ ਉਸ ਪਿਆਰੇ ਦੀ ਲੋੜ ਹੈ। ਘਰ ਘਰ ਮੰਗਲ ਗਾਵਹੁ ਨੀਕੇ। ਫਿਰ ਆਖਿਆ ਉਹਦੇ ਜਿਹੜੇ ਮੰਗਲ ਆ, ਮੰਗਲ ਕਹਿੰਦੇ ਖੁਸ਼ੀ ਦੇ ਗੀਤ ਨੂੰ। ਖੁਸ਼ੀ ਦਾ ਗੀਤ ਹਰ ਇੱਕ ਘਰ ਵਿੱਚ ਗਾਵਿਆ ਜਾਣਾ ਚਾਹੀਦਾ ਹੈ। ਜਿਵੇਂ ਦੁਨਿਆਵੀ ਖੁਸ਼ੀ ਵੇਲੇ ਬੰਦਾ ਉਹਨੂੰ ਮਹਿਸੂਸ ਕਰਦਾ ਹੈ, ਮਾਣਦਾ ਹੈ, ਉਹਦੇ ਵਾਸਤੇ ਤਿਆਰੀ ਕਰਦਾ ਹੈ। ਆਖਣ ਲੱਗੇ ਇਸੇ ਤਰ੍ਹਾਂ ਇਹ ਅੰਤਰ ਆਤਮੇ ਦੀ ਖੁਸ਼ੀ ਹੈ, ਜਿੱਥੇ ਆਪਣੇ ਹਿਰਦੇ ਰੂਪੀ ਘਰ ਵਿੱਚ ਉਸ ਮਾਲਕ ਦੇ ਗੀਤ ਜਿਹੜੇ ਆ ਉਹ ਗਾਉਣੇ ਆ। ਘਟ ਘਟ ਹਿਰਦੇ ਬਸੇਰਾ, ਉਹਦਾ ਜਿਹੜਾ ਵਾਸਾ ਹੈ, ਬਸੇਰਾ ਹੈ, ਉਹ ਹਰ ਇੱਕ ਘਟ ਵਿੱਚ, ਹਰ ਇੱਕ ਹਿਰਦੇ ਵਿੱਚ ਹੋਣਾ ਚਾਹੀਦਾ ਹੈ। ਦੂਖ ਅਰਾਧਣ ਸੂਖ ਅਰਾਧਣ, ਕਹਿੰਦੇ ਵੀ ਇੱਕੋ ਇੱਕ ਸਾਜਨ ਐਸਾ ਹੈ ਜਿਸ ਨੂੰ ਅਸੀਂ ਹਰ ਵੇਲੇ ਚੇਤੇ ਕਰਦੇ ਹਾਂ। ਕਿਸੇ ਮੁਸ਼ਕਲ ਘੜੀ ਵਿੱਚ ਹੋਈਏ ਤਾਂ ਵੀ ਅਸੀਂ ਉਹਨੂੰ ਚੇਤੇ ਕਰਦੇ ਹਾਂ, ਉਹਦਾ ਪੱਲਾ ਫੜਦੇ ਹਾਂ, ਉਸ ਪਿਆਰੇ ਦਾ ਸਹਾਰਾ ਲੈਂਦੇ ਹਾਂ। ਫਿਰ ਸੁੱਖ ਹੋਵੇ ਤੇ ਸ਼ੁਕਰਾਨੇ ਵਜੋਂ ਮਾਲਕ ਨੂੰ ਯਾਦ ਕਰਦੇ। ਕਹਿਣ ਲੱਗੇ ਕਦੇ ਵੀ ਉਹ ਵਿਸਰਨਾ ਨਹੀਂ ਚਾਹੀਦਾ। ਬਿਸਰੇ ਨਾ ਕਾਹੂ ਮੇਰਾ। ਕਿਸੇ ਵੇਲੇ ਵੀ ਐਸਾ ਮਾਲਕ, ਐਸਾ ਸਾਜਨ ਸਾਡੇ ਜੀਵਨ 'ਚ ਵਿਸਰਨਾ ਨਹੀਂ ਚਾਹੀਦਾ। ਦੂਖ ਅਰਾਧਣ ਸੂਖ ਅਰਾਧਣ, ਬਿਸਰੇ ਨਾ ਕਾਹੂ ਮੇਰਾ। ਫਿਰ ਕਹਿਣ ਲੱਗੇ ਉਹਦਾ ਜਿਹੜਾ ਪ੍ਰਕਾਸ਼ ਹੈ ਉਹ ਕਰੋੜਾਂ ਸੂਰਜਾਂ ਵਰਗਾ ਹੈ। ਜਿਸ ਹਿਰਦੇ ਰੂਪੀ ਘਰ ਵਿੱਚ ਉਸ ਮਾਲਕ ਦਾ ਪ੍ਰਕਾਸ਼ ਹੋ ਗਿਆ, ਆਖਣ ਲੱਗੇ ਉਹਦੇ ਵਿੱਚੋਂ ਜਿਹੜੇ ਹੋਰ ਬੇਅੰਤ ਪਾਪ ਉਹ ਮੁੱਕ ਜਾਂਦੇ ਆ, ਮਿਟ ਜਾਂਦੇ ਆ। ਇਸ ਪੂਰੇ ਸ਼ਬਦ ਵਿੱਚ ਮਹਾਰਾਜ ਨੇ ਇਹ ਕਿਰਪਾ ਕੀਤੀ ਹੈ। ਨਾਮ ਜਪਤ ਕੋਟ ਸੂਰ ਉਜਾਰਾ, ਕਹਿੰਦੇ ਉਜਾਲਾ ਹੁੰਦਾ ਹੈ ਕਰੋੜਾਂ ਸੂਰਜਾਂ ਜਿੰਨਾ, ਜਦੋਂ ਅਸੀਂ ਉਹਦਾ ਨਾਮ ਜਪਦੇ ਹਾਂ। ਬਿਨਸੈ ਭਰਮ ਅੰਧੇਰਾ, ਬਿਨਸੈ ਭਰਮ ਅੰਧੇਰਾ, ਬਿਨਸੈ ਬਿਨਸੈ ਭਰਮ ਅੰਧੇਰਾ, ਬਿਨਸੈ ਭਰਮ ਅੰਧੇਰਾ। ਹੁਣ ਹਜ਼ੂਰ ਕਿਰਪਾ ਕੀਤੀ ਵੀ ਨਾਮ ਜਪਦਿਆਂ ਇੱਕ ਖਿੰਨ ਜਿੰਨੀ ਵੀ ਢਿੱਲ ਜਿਹੜੀ ਹੈ ਉਹ ਨਹੀਂ ਕਰਨੀ ਚਾਹੀਦੀ। ਨਾਮ ਜਪਦਿਆਂ ਇਸ ਜੀਵਨ ਵਿੱਚ ਉਜਾਲਾ ਹੁੰਦਾ ਹੈ, ਪ੍ਰਕਾਸ਼ ਹੁੰਦਾ ਹੈ, ਜਿਸ ਕਰਕੇ ਭਰਮ ਤੇ ਅੰਧੇਰ ਮੁੱਕ ਜਾਂਦਾ ਹੈ। ਫਿਰ ਆਖਿਆ ਕੋਈ ਵੀ ਐਸੀ ਥਾਂ ਨਹੀਂ ਜਿਹੜੀ ਤੇਰੇ ਤੋਂ ਬਿਨਾਂ ਹੈ, ਤੂੰ ਸਾਰੇ ਥਾਵਾਂ ਤੇ ਵਸਦਾ ਹੈ। ਕੋਈ ਐਸੀ ਥਾਂ ਨਹੀਂ ਜਿਹੜੀ ਸਾਹਿਬ ਤੇਰੀ ਹੋਂਦ ਤੋਂ ਬਿਨਾਂ ਹੈ। ਥਾਨ ਥਨੰਤਰ, ਕਹਿੰਦੇ ਵੀ ਕੋਈ ਵੀ ਥਾਂ ਹੋਵੇ, ਕੋਈ ਥਨੰਤਰ ਹੋਵੇ, ਉੱਥੇ ਸਾਰੀ ਧਰਤੀ ਤੇ ਤੇਰਾ ਵਾਸਾ ਹੈ। ਸਭਨੀ ਜਾਈ ਜੋ ਦੀਸੈ ਸੋ ਤੇਰਾ, ਜੋ ਵੀ ਦਿਸਦਾ ਹੇ ਸਾਹਿਬ ਉਹ ਤੇਰਾ ਹੈ। ਹਰ ਇੱਕ ਥਾਂ ਤੇ ਤੇਰੀ ਹੋਂਦ ਹੈ। ਹੁਣ ਪ੍ਰਾਪਤੀ ਕਿੱਥੇ ਹੈ? ਸੰਤ ਸੰਗ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਕਿੱਥੇ ਪ੍ਰਾਪਤੀ ਹੈ? ਜਿਸ ਥਾਂ ਤੇ ਸਾਹਿਬ ਨੇ ਤਰੁੱਠ ਕੇ ਕਿਰਪਾ ਕਰਕੇ ਸਾਨੂੰ ਬਿਠਾਇਆ ਹੈ, ਜਿੱਥੇ ਪਿਆਰੇ ਨੇ ਰਹਿਮਤ ਕਰਕੇ ਇਹ ਸਬੱਬ ਬਖਸ਼ਿਸ਼ ਕੀਤਾ। ਸੰਤ ਸੰਗ ਪਾਵੈ ਜੋ ਨਾਨਕ। ਹੇ ਨਾਨਕ, ਜਿਹੜਾ ਇਸ ਸੰਗਤ ਵਿੱਚ ਆਇਆ ਹੈ, ਜਿਹਨੇ ਸੰਗਤ ਕੀਤੀ ਹੈ, ਉਹਨੂੰ ਪ੍ਰਾਪਤੀ ਹੈ। ਤਿਸ ਬਹੁਰ ਨਾ ਹੋਈ ਹੈ ਫੇਰਾ। ਉਹਦਾ ਫੇਰਾ ਜਿਹੜਾ ਆਉਣ ਜਾਣ ਹੈ।